ਖੰਨਾ 'ਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਸਜਾਇਆ ਗਿਆ। ਇਸ ਨਗਰ ਕੀਰਤਨ ਦੌਰਾਨ ਖੰਨਾ ਦੇ ਗਊਸ਼ਾਲਾ ਚੌਂਕ ਵਿੱਚ ਡੇਰਿਆਂ ਦੇ ਗੰਦੇ ਪਾਣੀ ਦੇ ਇਕੱਠ ਹੋਣ ਕਾਰਨ ਇਲਾਕੇ ਦੀਆਂ ਸੰਗਤਾਂ ਵਿੱਚ ਗੁੱਸਾ ਵੀ ਦੇਖਣ ਨੂੰ ਮਿਲਿਆ। ਨਗਰ ਕੀਰਤਨ ਦੌਰਾਨ ਪਾਣੀ ਕੁਝ ਘੱਟ ਜ਼ਰੂਰ ਗਿਆ ਸੀ, ਪਰ ਸੰਗਤਾਂ ਨੂੰ ਗੰਦੇ ਪਾਣੀ ਵਿੱਚੋਂ ਹੀ ਲੰਘਣਾ ਪਿਆ। ਉਹਨਾਂ ਨੇ ਸਥਾਨਕ ਵਿਧਾਇਕ ਅਤੇ ਮਿਊਂਸੀਪਲ ਕੌਂਸਲ ਤੇ ਮਿਲੀ ਭੁਗਤ ਕਾਰਨ ਇਸ ਸਮੱਸਿਆ ਦਾ ਹੱਲ ਨਾ ਕਰਨ ਦੇ ਇਲਜ਼ਾਮ ਲਗਾਏ ਨੇ। ਜਦੋਂ ਕਿ ਖੰਨਾ ਦੇ ਗਊਸ਼ਾਲਾ ਚੌਂਕ ਨੂੰ ਤਿੰਨ ਵਾਰਡਾਂ ਦੀਆਂ ਪੰਜ ਸੜਕਾਂ ਲੱਗਦੀਆਂ ਨੇ ਤੇ ਇਹ ਰਸਤਾ ਸ਼ਮਸ਼ਾਨ ਘਾਟ, ਗਊਸ਼ਾਲਾ, ਪ੍ਰਾਚੀਨ ਮੰਦਿਰ, ਗੁਰਦੁਆਰਾ ਸਣੇ ਕਈ ਸਕੂਲਾਂ ਨੂੰ ਵੀ ਲੱਗਦਾ ਹੈ।
ਜਸਵੰਤ ਸਿੰਘ ਆ ਜੀ।
ਤੇ ਕੀ ਹਾਲਾਤ ਨੇ ਤੁਹਾਡੇ ਚੌਂਕ ਦੇ?
ਹਾਲਾਤ ਆ ਦੇਖ ਲਓ, ਤੁਹਾਡੇ ਸਾਹਮਣੇ ਨੇ ਜੀ। ਆਹ ਦੇਖ ਲਓ, ਨਗਰ ਕੀਰਤਨ ਆ ਰਿਹਾ, ਪਰ ਇੱਥੇ ਪਾਣੀ ਦਾ ਹੱਲ ਨਹੀਂ ਹੋ ਰਿਹਾ ਜੀ। ਨਾ ਤਾਂ ਕੋਈ ਐਮਐਲਏ ਆਉਂਦਾ, ਨਾ ਕੋਈ ਪ੍ਰਧਾਨ ਆਉਂਦਾ।
ਐਮਐਲਏ ਕਾਹਦੇ ਆਂਦਾ? ਜਦੋਂ ਭੋਗ ਤੇ ਆਊਗਾ ਜਾਂ ਕਿਸੇ ਜਗਰਾਤੇ ਤੇ ਆਂਦਾ ਉਹ।
ਬਸ ਉਹ
ਕਦੇ ਅੱਜ ਤੱਕ ਆਏ ਨਹੀਂ ਪਾਣੀ ਦੇ ਬਾਰੇ ਪੁੱਛਣ ਉਹ। ਇੱਥੇ ਕਦੇ ਭੋਗ ਤੇ ਆਊ ਜਾਂ ਜਗਰਾਤੇ ਤੇ ਆਂਦਾ, ਕੁਟੀਆ ਚ ਆਂਦਾ।
ਜਗਰਾਤੇ ਤੇ ਆਊਗਾ ਜਾਂ ਕਿਸੇ ਭੋਗ ਤੇ ਆਊਗਾ।
ਯਾਰ ਪਹਿਲਾਂ ਸਾਫ਼ ਕਰਾਉਂਦੇ ਜਦੋਂ ਉਹਨੇ ਆਣਾ ਹੁੰਦਾ, ਕਦੇ
ਇਹਨੇ ਕਦੇ ਨਗਰ
ਨਹੀਂ, ਤੁਸੀਂ ਤੁਸੀਂ ਕਿਹਾ ਨਹੀਂ ਹੈਗਾ, ਗੱਲ ਨਹੀਂ ਕਰੀ।
ਹੁਣ ਨਹੀਂ ਆਂਦਾ। ਉਰੇ। ਬਹੁਤ ਵਾਰ ਕਹਿ ਲਿਆ ਜੀ, ਬਹੁਤ ਵਾਰ, ਇੱਕ ਵਾਰ ਕਿਹਾ, ਹਜ਼ਾਰੋਂ ਵਾਰ ਕਹਿਤਾ ਸੀ।
ਨਾਲੇ
ਨਹੀਂ, ਕਦੇ ਐਮਐਲਏ ਨੇ ਸਾਰ ਲਿੱਤੀ ਤੁਹਾਡੀ?
ਹਾਂ, ਕਦੇ ਵੀ ਨਹੀਂ ਆਇਆ ਜੀ ਪੁੱਛਣ,
ਕਦੇ ਆਏ ਨਹੀਂ ਜੀ। ਸਾਰ ਲੈਣ ਤੇ ਗੱਲ ਛੱਡੋ, ਕਦੇ ਆਏ ਨਹੀਂ। ਆਊਗਾ ਤਾਂ ਸਾਰ ਲਊਗਾ ਜੀ, ਆਊਗਾ ਇਹ ਆਊਗਾ ਤਾਂ ਹੀ ਆ।
ਕੋਈ ਆਂਦਾ ਹੀ ਨਹੀਂ ਹੈ ਜੀ।
ਇੰਨੀ ਵਾਰ ਬੁਲਾਇਆ, ਇੰਨੀ ਵਾਰ ਕਿਹਾ, ਸਭ ਕਹਿੰਦੇ ਹਾਂ ਜੀ ਪੈ ਪੈ ਗਈ, ਪੈ ਜਾਣੀ ਆ, ਪੈ ਪੈ ਜਾਣੀ ਆ, ਪੈ ਪੈ ਜਾਣੀ ਆ।
ਆਪ ਮਹੀਨਾ ਕੋ ਹੈ ਜੀ, ਸਾਰੇ ਆਏ ਨੇ ਐਮਐਲਏ ਪ੍ਰਧਾਨ, ਕਹਿੰਦੇ ਇੱਕ ਮਹੀਨੇ ਦੇ ਵਿੱਚ ਵਿੱਚ ਪੈ ਜਾਊਗਾ, ਛੇ ਮਹੀਨੇ ਹੋ ਗਏ, ਕੋਈ ਨਹੀਂ ਆਇਆ ਮੁੜ ਕੇ।
ਮੇਨ ਮੇਨ ਗਊਸ਼ਾਲਾ ਜੀ, ਮੇਨ
ਕਿਹਨੇ ਆਸ਼ਵਾਸਨ ਦਿੱਤਾ ਜੀ ਤੁਹਾਨੂੰ?
ਐਮਐਲਏ ਸਾਹਿਬ ਆਏ ਸੀ, ਆਪ ਜੀ ਆਏ ਸੀ, ਨਾਲ ਵਿੱਕੀ ਪ੍ਰਧਾਨ ਆਇਆ ਸੀ।
ਪ੍ਰਧਾਨ ਵੀ ਆਇਆ ਸੀਗਾ ਜੀ
ਕੀ ਕਹਿੰਦੇ ਫਿਰ?
ਉਹ ਕਹਿੰਦੇ ਜੀ ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਡਾ ਪੈ ਜਾਊਗਾ। ਆ ਛੇ ਮਹੀਨੇ ਹੋ ਗਏ, ਮੁੜ ਕੇ ਕੋਈ ਪੁੱਛਣ ਨਹੀਂ ਆਇਆ।
ਉਧਰ ਪਾ।
ਨਾਲ ਸਿੰਘ ਜੀ।
ਤੇ ਕੀ ਇਸ਼ੂ ਹੈ ਉਰੇ ਪਾਣੀ ਖੜ ਗਿਆ?
ਇਹ ਪਾਣੀ ਦਾ ਜੀ ਇੱਕ ਰੋਜ਼ ਦੇ ਕੰਮ ਆ, ਸਾਨੂੰ ਘੱਟੋ ਘੱਟ ਵੀ ਵੀਹ ਸਾਲ ਹੋ ਗਏ ਦੇਖਦਿਆਂ ਨੂੰ। ਕੁਛ ਵਿੱਚ ਥੋੜ੍ਹਾ ਚਿਰ ਹਟ ਗਿਆ ਸੀ, ਉਸ ਤੋਂ ਬਾਅਦ ਫੇਰ ਦੁਬਾਰਾ ਫਿਰ ਪਾਈਪ ਲਾਈਨ ਪਊਗੀ ਤਾਂ ਇਹ ਪਾਣੀ ਦਾ ਹੱਲ ਹੋਊਗਾ। ਸਾਡੀਆਂ ਦੁਕਾਨਾਂ ਖਾਲੀ ਹੋਈ ਪਈਆਂ ਨੇ, ਖਾਲੀ ਕੱਢ ਕੇ ਛੱਡ ਗਏ ਲੋਕ। ਚਾਰ ਹਜ਼ਾਰ ਰੁਪਏ ਇੱਕ ਦੁਕਾਨ ਦਾ ਕਿਰਾਇਆ, ਢਹਿਣ ਵਾਲੀਆਂ ਹੋਈਆਂ ਪਈਆਂ ਨੇ। ਅਸੀਂ ਕਹਿ ਕੇ ਹੰਬ ਗਏ, ਐਪਲੀਕੇਸ਼ਨ ਵੀ ਦਿੱਤੀ ਹੈ, ਬਹੁਤ ਕੁਛ ਕਰ ਲਿਆ ਸੀ, ਪਰ ਸਾਡੀ ਕਿਸੇ ਨੇ ਸੁਣੀ ਨਹੀਂ। ਆ ਹੁਣ ਨਗਰ ਕੀਰਤਨ ਆਉਣਾ, ਹੁਣ ਪਾਣੀ ਅੱਗੇ ਖੜ ਗਿਆ ਫਿਰ। ਜੇ ਅਸੀਂ ਕਹਿੰਦੇ ਆ ਜੀ ਲਾਈਨਾਂ ਸਾਫ਼ ਹੋ ਰਹੀਆਂ ਨੇ, ਫਲਾਣਾ ਸਾਫ਼ ਹੈ, ਰੋਜ਼ ਹੀ ਲਾਈਨਾਂ ਸਾਫ਼ ਹੋਣੀਆਂ ਨੇ। ਕਿਤੇ ਕਦੇ ਤਾਂ ਕੋਈ ਮਿਲੇ ਸਾਨੂੰ ਵੀ ਹਾਂ ਵੀ ਅੱਜ ਅੱਜ ਚੌਂਕ ਸੁੱਕਾ ਮਿਲ ਗਿਆ। ਦੋ ਟਾਈਮ ਪਾਣੀ ਹੈ ਨਹੀਂ।
ਕਿੰਨੇ ਚਿਰ ਕਿੰਨੇ ਚਿਰ ਤੋਂ ਇਹ ਪ੍ਰੋਬਲਮ ਆ?
ਪ੍ਰੋਬਲਮ ਤਾਂ ਵੀਹ ਸਾਲ ਦੇ ਕਰੀਬ ਹੋ ਚੱਲੀ।
ਤੇ ਕਿੰਨੇ ਵਾਰਡਾਂ ਨੂੰ ਲੱਗਦਾ ਜੀ?
ਇਹ ਵਾਰਡ ਉੱਨੀ ਵਾਰਡ, ਤੇਈ ਵਾਰਡ, ਬਾਈ ਵਾਰਡ।
ਤੇ ਅੱਗੇ
ਬਾਕੀ ਚੌਂਕ ਦਾ ਪਤਾ ਹੀ ਨਹੀਂ ਮਹਾਰਾਜ। ਇੱਥੇ ਮ- ਮੜੀਆਂ ਰੋਡ ਆ, ਗਊਸ਼ਾਲਾ ਦੇਖੋ, ਇੱਕ ਇੱਕ ਨੰਬਰ ਗਊਸ਼ਾਲਾ ਮ- ਮੜੀਆਂ ਮੁਸਲਮਾਨ ਘਾਟ ਆ। ਬਾਈ ਜੀ ਦੀ ਕੁਟੀਆ ਸਭ ਪਾਣੀ ਦੇ ਵਿੱਚ ਹੀ ਲੰਘਦੇ। ਸਕੂਲ ਇੱਥੇ ਪੰਦਰਾਂ ਪੈਂਦੇ ਨੇ, ਪੰਦਰਾਂ ਦੇ ਪੰਦਰਾਂ ਬੱਚੇ ਪਾਣੀ ਦੇ ਵਿੱਚ ਹੀ ਲੰਘ ਕੇ ਜਾਂਦੇ ਨੇ।
ਨਹੀਂ, ਜਿਹੜੇ ਉਰੇ ਐਮਸੀ ਨੇ ਉਹਨਾਂ ਨੂੰ ਤੁਸੀਂ?
ਕੋਈ ਵੀ ਨਹੀਂ ਸੁਣਦਾ ਜੀ। ਸਭ ਨੂੰ ਕਹਿ ਕੇ ਦੇ ਐਮਸੀ ਤੋਂ ਜਾਂਦੇ ਨੇ, ਦੇਖ ਕੇ ਚਲੇ ਨੇ, ਉੱਥੇ ਰਿਪੋਰਟ ਓਕੇ ਆ ਜੀ।
ਸਾਨੂੰ ਇਹ ਵੀ ਇਹ ਕਮੇਟੀ ਪੈਸੇ ਖਾਂਦੀ ਆ, ਪੈਸੇ ਬੰਨੇ ਨੂੰ ਹੋਰ ਕੀ ਹੋਊ, ਇਹੀ ਹੋਊਗਾ। ਜਿਹੜੀ ਰਿਪੋਰਟ ਉੱਤੇ ਓਕੇ ਜਾ ਕੇ ਦੱਸ ਦੇਣ। ਠੀਕ ਹੈ ਜੀ ਗੱਲ।
ਤਰਲੋਚਨ ਸਿੰਘ ਨਾਮ ਹੈ ਜੀ ਮੇਰਾ, ਉਰੀ ਰਹਿਣ ਵਾਲਾ ਮੈਂ, ਬਿਲਕੁਲ ਚੌਂਕ ਦੇ ਵਿੱਚ ਘਰ ਹੈ। ਅਠਤਾਲੀ ਸਾਲ ਏਜ ਹੈ ਜੀ ਮੇਰੀ। ਮੈਂ ਤਾਂ ਜਦ ਦੇ ਹੋਸ਼ ਸੰਭਾਲੇ ਨੇ ਪਾਣੀ ਉਹ ਦੇਖਿਆ ਉਰੇ, ਅੱਜ ਤੱਕ ਮੈਂ ਨਹੀਂ ਦੇਖਿਆ ਪਾਣੀ ਉਰੇ ਸਾਡੇ ਕੋਲੋਂ ਸਾਫ਼ ਹੋਇਆ ਹੋਵੇ। ਨਗਰ ਕੀਰਤਨ ਆ ਜਾਵੇ, ਸਾਨੂੰ ਹੁੰਦਾ ਵੀ ਕਿਵੇਂ ਸਫਾਈ ਕਰਾਈਏ ਉਰੇ। ਅੱਜ ਨਗਰ ਕੀਰਤਨ ਆ, ਫਿਰ ਵੀ ਉਹੀ ਮਾੜਾ ਹਾਲ ਹੈ। ਜ਼ਿੰਦਗੀ ਸਾਡੀ ਨਰਕ ਬਣਾਤੀ ਜੀ ਇਹਨਾਂ ਨੇ, ਕੋਈ ਸਾਡੀ ਸਾਰ ਨਹੀਂ ਲੈ ਰਿਹਾ। ਜਦੋਂ ਵੋਟਾਂ ਹੁੰਦੀਆਂ ਨੇ ਸਾਡੇ ਕੋਲ ਵੋਟਾਂ ਲੈਣ ਆ ਜਾਂਦੇ ਨੇ, ਉਸ ਤੋਂ ਬਾਅਦ ਕਹਿ ਦਿੰਦੇ ਨੇ ਵੀ ਤੁਹਾਡਾ ਹੱਲ ਹੋ ਜੂ। ਵੋਟਾਂ ਪੈ ਗਈਆਂ, ਸਾਨੂੰ ਕੋਈ ਨਹੀਂ ਪੁੱਛਦਾ। ਉਸ ਤੋਂ ਬਾਅਦ ਕੋਈ ਸਾਡਾ ਹਾਲ ਨਹੀਂ ਪੁੱਛਦਾ। ਸਭ ਨੂੰ ਦਿਖ ਸਭ ਨੂੰ ਰਿਹਾ। ਸਕੂਲ ਨਾਲ ਲੱਗਦੇ ਨੇ, ਦੋ ਤੋਂ ਚਾਰ ਸਕੂਲ ਹੈ ਨਾਲ ਉੱਥੇ, ਮੜੀਆਂ ਦਾ ਇੱਧਰ ਹੈ, ਗਊਸ਼ਾਲਾ ਇੱਧਰ ਹੈ, ਸਾਰੀ ਦੁਨੀਆ ਨਿਕਲਦੀ ਹੈ। ਦੋ ਚਾਰ ਘਰਾਂ ਨੂੰ ਤਕਲੀਫ ਨਹੀਂ ਹੈਗੀ, ਪੂਰੇ ਸ਼ਹਿਰ ਨੂੰ ਹੈ। ਪਰ ਮੰਦਰ ਗੁਰਦੁਆਰੇ ਵੀ ਨੇ, ਸਾਰੇ ਸ਼ਹਿਰ ਨੂੰ ਤਕਲੀਫ ਹੈ, ਪਰ ਕੋਈ ਸੁਣਨ ਨੂੰ ਤਿਆਰ ਨਹੀਂ।
ਜਦਕਿ ਮੰਦਿਰ ਗੁਰਦੁਆਰੇ ਵੀ ਪੈਂਦੇ ਨੇ ਤਾਂ
ਅਸੀਂ ਤਾਂ ਥੱਕ ਹਾਰ ਕੇ ਚੁੱਪ ਕਰਕੇ ਬਹਿ ਗਏ ਵੀ ਸਾਡੀ ਕਿਸਮਤ 'ਚ ਇਹੀ ਲਿਖਿਆ ਹੋਇਆ ਵੀ ਅਸੀਂ ਤਾਂ ਗੰਦ 'ਚ ਰਹਿਣਾ, ਗੰਦ 'ਚ ਰਹਿ ਰਹੇ ਹਾਂ ਹੁਣ।
ਤੇ ਕਾਰਨ ਕੀ ਹੈ ਜੀ? ਕਾਰਨ ਕੀ ਹੈਗਾ ਇਹ?
ਕਾਰਨ ਕੀ ਹੈ? ਕਮੀ ਹੈ ਇਹ ਕਮੇਟੀ ਦੀ, ਜਿਹੜੀ ਸਰ ਦੇਖ ਹੀ ਨਹੀਂ ਰਹੀ ਹੈ।
ਤੇ ਕਮੇਟੀ ਵਾਲਿਆਂ ਨੂੰ ਦੱਸਿਆ ਕਦੇ ਤੁਸੀਂ?
ਬਿਲਕੁਲ ਜੀ, ਸਾਰੇ ਅੰਦਰ ਹੀ ਆ, ਹੋ ਜਾਊਗਾ ਹੱਲ ਤੁਹਾਡਾ ਦੋ ਮਹੀਨੇ 'ਚ। ਉਹ ਦੋ ਮਹੀਨੇ ਹੁੰਦੀ ਨਹੀਂ ਹੈ।
ਠੀਕ ਹੈ। ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਮੰਗ ਇਹ ਕਰਦੇ ਹਾਂ ਤਾਂ ਜੋ ਵੀ ਹੱਲ ਕੀਤਾ ਜਾਵੇ, ਜੋ ਸਹੀ ਹੱਲ ਹੈ, ਟੈਂਪਰੇਰੀ ਉਹ ਨਾ ਕੰਮ ਕੀਤਾ ਜਾਵੇ, ਸਾਨੂੰ ਲਾਰੇ ਨਾ ਲਾਏ ਜਾਣ, ਜੇ ਹੁਣ ਦਾ ਹੱਲ ਸਹੀ ਕੀਤਾ ਜਾਵੇ।
ਠੀਕ ਹੈ ਜੀ।
ਜਗਦੀਪ ਸਿੰਘ ਜੀ।
ਤੁਹਾਡੇ ਬੰਦੇ ਪੈਸੇ ਖਾਂਦੇ ਨੇ, ਪੈਸੇ ਕਮੇਟੀ ਪੈਸੇ ਦਿੰਦੀ ਹੈ ਇਹਨਾਂ ਨੂੰ।
ਕੀ ਕਾਰਨ ਹੈ ਜਿਹੜਾ ਉਰੇ ਪਾਣੀ ਖੜਦਾ ਨਗਰ ਕੀ?
ਇਹ ਪਾਣੀ ਡੈਰੀਆਂ ਕਰਕੇ ਆਈ ਹੈ, ਜਾਣੀ ਬਿਨਾ ਮੀਂਹ ਤੋਂ ਬਿਨਾ ਵੀ ਖੜ ਜਾਂਦਾ ਜੀ ਪਾਣੀ, ਜਾਂ ਧੋਂਦੇ ਨੇ ਮੱਝਾਂ ਗੋਹਾ ਜਾਣੀ ਵਿੱਚ ਆ।
ਇਹ ਦਸ ਪੰਦਰਾਂ ਹਜ਼ਾਰ ਰੁਪਏ ਮਹੀਨਾ ਦਿੰਦੇ, ਉਹਦੇ ਜਾ ਕੇ ਰਿਪੋਰਟ ਕਹਿੰਦੇ ਨੇ ਓਕੇ, ਅਸੀਂ ਦੁਖੀ ਹਾਂ। ਇਹ ਕੋਈ ਗੱਲ ਆ ਸਾਲੀ ਇਹ?
ਦੇਖੋ ਜੀ, ਹੁਣ ਸਾਰਾ ਨਗਰ ਕੀਰਤਨ ਆਉਣਾ ਜੀ ਅੱਜ। ਪਹਿਲਾਂ ਵੀ ਕਦੀ ਪੰਜ ਸਾਲ ਪਹਿਲਾਂ ਨਗਰ ਕੀਰਤਨ ਪਾਣੀ ਕਰਕੇ ਮੁੜ ਗਿਆ ਸੀਗਾ ਜੀ, ਉਦੋਂ ਬਾਅਦ ਨਗਰ ਕੀਰਤਨ ਨਹੀਂ ਆਇਆ, ਅੱਜ ਪੰਜ ਸਾਲਾਂ ਬਾਅਦ ਆ ਰਿਹਾ ਜੀ।
ਤੁਹਾਡੇ ਕਮੇਟੀ ਕੋਲ ਜਾਂਦਾ ਤਾਂ ਹੀ ਤਾਂ ਹੀ ਰਿਪੋਰਟਾਂ ਓਕੇ ਹੁੰਦੀਆਂ ਨੇ, ਵੀ ਤੁਹਾਨੂੰ ਪਤਾ ਨਹੀਂ ਤੁਹਾਡੇ ਬੰਦੇ ਲੈ ਲੈਂਦੇ ਨੇ ਹਰ ਵਕਤ। ਲੈ, ਅਸੀਂ ਤਾਂ ਦੁਖੀ ਹੋਏ ਪਏ ਆ ਯਾਰ।
ਅੱਜ ਫੇਰ ਪਾਣੀ ਖੜਾ ਜੀ, ਦੇਖ ਲਓ ਤੁਹਾਡੇ ਸਾਹਮਣੇ ਜੀ।
ਕੀ ਉਹ ਕਾਰਨ ਕੀ ਆ ਪਾਣੀ ਖੜਨ ਦੇ ਇੱਥੇ?
ਕਾਰਨ ਮੱਝਾਂ ਦੇ ਗੋਹਾ ਵਿੱਚ ਰੋੜ ਦਿੰਦੇ ਨੇ ਜੀ, ਉਹਦੇ ਸਮਰਸੀਬਲਾਂ ਨਾਲ ਜਾਣੀ ਚੱਕਦੇ ਨਹੀਂ ਉਹ, ਫਿਰ ਨਾਲੀਆਂ 'ਚ ਰੋੜ ਦਿੰਦੇ ਨੇ, ਉਹਦੇ ਨਾਲ ਫਿਰ ਜਾਮ ਜਾਮ ਹੋ ਜਾਂਦਾ ਜੀ। ਉੱਥੇ ਦੇਖੋ ਸਾਰਾ ਪਾਣੀ ਖੜਾ ਜੀ।
ਤੇ ਕਿੰਨੀ ਦੇਰ ਤੋਂ ਸਮੱਸਿਆ ਇਹ?
ਇਹਦਾ ਸ਼ੁਰੂ ਤੋਂ ਕਈ ਸਾਲਾਂ ਤੋਂ ਹੈ ਜੀ, ਜਦ ਮੈਂ ਦੋ ਹਜ਼ਾਰ ਛੇ ਚ ਆਇਆ ਜਦ ਹੀ ਦੇਖ ਰਹੇ ਹਾਂ ਜੀ।
ਤੇ ਕਦੇ ਕਮੇਟੀ ਦੇ ਤੇ ਕਦੇ ਕਮੇਟੀ ਦੇ ਮੁਲਾਜ਼ਮ ਨਹੀਂ ਆਉਂਦੇ ਉਰੇ?
ਤਾਂ ਆਉਂਦੇ ਨਹੀਂ ਜੀ, ਬਸ ਮੁੜ ਕੇ ਚਲੇ ਜਾਂਦੇ ਵੀਡੀਓ ਬਣਾ ਕੇ, ਕਦੇ ਦੁਬਾਰੇ ਕਦੇ ਹੋਈ ਨਹੀਂ ਕਦੇ।
ਤੇ ਡੈਰੀ ਵਾਲਿਆਂ ਨਾਲ ਗੱਲਬਾਤ ਕੀਤੀ ਕਦੇ?
ਡੈਰੀ ਵਾਲਿਆਂ ਦਾ ਕਰੀਏ ਬਹੁਤ ਵਾਰ, ਥੋੜਾ ਕੁ ਟਾਈਮ ਠੀਕ ਰਹਿੰਦੇ ਨੇ, ਜਾਂ ਵੀਡੀਓ ਬਣਾ ਕੇ ਲੈ ਜਾਂਦੇ ਨੇ, ਫੇਰ ਦੁਬਾਰਾ ਫੇਰ ਸ਼ੁਰੂ ਹੋ ਜਾਂਦਾ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੇ ਵੀ ਪਾਣੀ ਜਾਣੀ ਜਾਂ ਪਾਣੀ ਨਾ ਖੜੇ ਬਸ, ਚਾਹੇ ਡੈਰੀਆਂ ਅੰਦਰ ਰਹਿਣ ਚਾਹੇ ਬਾਹਰ ਰਹਿਣ, ਬਸ ਪਾਣੀ ਨਾ ਉਰੇ ਖੜੇ। ਇਹਦੇ ਕਰਕੇ ਬਿਮਾਰੀਆਂ ਬਹੁਤ ਨਹੀਂ, ਡੇਂਗੂ ਦਾ ਹਰ ਸਾਲ ਹੁੰਦਾ ਜੀ ਉਰੇ। ਤੇ ਜੇ ਜ਼ਮੀਨਾਂ ਪਲਾਟਾਂ ਦੇ ਰੇਟ ਨਹੀਂ ਜਮੀ, ਹਰੇਕ ਪੂਰੇ ਖੰਨੇ 'ਚ ਮਸ਼ਹੂਰ ਹੈ ਜੀ ਇਹ। ਕਿਸੇ ਨੂੰ ਦੱਸਦੀ ਵੀ ਚੌਂਕ ਜਿਹੜਾ ਕਹਿਣਗੇ ਜਿੱਥੇ ਬਹੁਤ ਪਾਣੀ ਖੜਦਾ ਜੀ, ਉਹ ਚੌਂਕ ਹੈ ਜੀ ਇਹ।
ਕਿੰਨੇ ਵਾਰਡਾਂ ਨੂੰ ਚੌਂਕ ਲੱਗਦਾ ਇਹ?
ਇਹ ਚਾਰ ਵਾਰਡਾਂ ਨੂੰ ਤਿੰਨ ਵਾਰਡਾਂ ਨੂੰ ਲੱਗਦਾ ਜੀ ਇਹ।
ਕਾਹਨੂੰ ਸੁਣਦੇ ਆ ਲੈ।
ਹਾਂ ਜੀ।
ਦਾ ਨਗਰ ਕੀਰਤਨ ਆ, ਇਹ ਗੁਰਦੁਆਰਾ ਸੰਤ ਬਾਬਾ ਨਿਰਗੁਣ ਦਾਸ ਤੇ ਸਮੁੱਚੇ ਸੰਗਤਾਂ ਦੇ ਪ੍ਰਬੰਧਕਾਂ ਦੇ ਸਹਿਯੋਗ ਨਾਲ ਹਰ ਸਾਲ ਹੀ ਖੰਨਾ ਸ਼ਹਿਰ ਵਿੱਚ ਦੀ ਹੁੰਦਾ ਹੈ, ਨਗਰ ਦੇ ਵਿੱਚ ਦੀ ਆਉਂਦਾ। ਸੰਗਤਾਂ ਨੂੰ ਇਹ ਸੰਦੇਸ਼ ਹੈ ਵੀ ਭਾਈ ਨਸ਼ੇ ਤਿਆਗੋ, ਬੁਰਾਈਆਂ ਨੂੰ ਤਿਆਗੋ, ਸਮਝ ਗਿਆ ਨਹੀਂ, ਸਾਬਤ ਸੂਰਤ ਹੋਵੋ, ਆਪਣੇ ਆਪਣੇ ਧਰਮ ਵਿੱਚ ਹੋ ਕੇ ਆਪਣੇ ਆਪਣੇ ਗੁਰੂ ਨਾਲ ਚੰਗੇ ਕਰਮ ਕਰੋ, ਮਾੜੇ ਕਰਮਾਂ ਤੋਂ ਬਚੋ। ਸੋ ਇਹੀ ਗੁਰੂ ਨਾਨਕ ਮਹਾਰਾਜ ਦਾ ਸੰਦੇਸ਼ ਸੀ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਅਸੀਂ ਵੀ ਇਹੀ ਕਹਿੰਦੇ ਆ ਸਾਰੀਆਂ ਸੰਗਤ ਨੂੰ ਵੀ ਭਾਈ ਗੁਰੂ ਨਾਨਕ ਮਹਾਰਾਜ ਦੀ ਸਿੱਖਿਆਵਾਂ ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲਾ ਕਰੋ, ਉਹਨਾਂ ਤੋਂ ਉਹਨਾਂ ਦੇ ਘਰ ਦਰ ਤੋਂ ਖੁਸ਼ੀਆਂ ਪ੍ਰਾਪਤ ਕਰੋ।
ਤਾਂ।